ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਅੱਜ ਸਾਡੇ ਸਾਰਿਆਂ ਲਈ ਬੜਾ ਹੀ ਭਾਗਾਂ ਵਾਲਾ ਦਿਨ ਹੈ। ਇੱਕ ਸੁਪਨਾ, ਇੱਕ ਖੁਆਬ ਜਿਸ ਨੂੰ ਲੈ ਕੇ ਮੇਰੇ ਵਰਗੇ ਆਮ ਘਰ ਦੇ ਨੌਜਵਾਨ ਰਾਜਨੀਤੀ ਚ ਉਤਰੇ ਸੀ। ਉਹ ਖੁਆਬ ਸੀ ਕਿ ਹਰ ਕਿਸੇ ਨੂੰ ਅਸੀਂ ਦੇਖਦੇ, ਅਸੀਂ ਆਪਣੀ ਜ਼ਿੰਦਗੀ 'ਚ ਦੇਖਿਆ ਕਿ ਬਹੁਤ ਵਾਰੀ ਪੇਸ਼ੈਂਟਸ ਦੇ ਲਈ ਪੈਸੇ ਇਕੱਠੇ ਕੀਤੇ। ਹੁਣ ਵੀ ਬਤੌਰ ਮੰਤਰੀ, ਬਤੌਰ ਵਿਧਾਇਕ ਮੈਨੂੰ ਲਗਭਗ ਹਰ ਰੋਜ਼ ਹੀ ਕਦੀ ਪੀਜੀਆਈ, ਕਦੀ ਮੈਕਸ, ਕਦੀ ਫੋਰਟਿਸ ਜਿਹੜਾ ਹੈ ਆਪਣੇ ਲੋਕਾਂ ਦੇ ਲਈ ਜਾਣਾ ਪੈਂਦਾ ਹੈ। ਤੇ ਜਦੋਂ ਕਿਸੇ ਦੇ ਉੱਤੇ ਕੋਈ ਵਿਪਤਾ ਆਉਂਦੀ ਹੈ, ਕੋਈ ਬਿਮਾਰੀ ਆਉਂਦੀ ਹੈ, ਤਾਂ ਘਰ ਦੇ ਸਾਰੇ ਗਹਿਣੇ ਵਿਕ ਜਾਂਦੇ ਆ, ਜ਼ਮੀਨਾਂ ਵਿਕ ਜਾਂਦੀਆਂ। ਤੇ ਸਾਨੂੰ ਸਾਰਿਆਂ ਨੂੰ ਹੁੰਦਾ ਸੀ ਆਪਣਾ ਆਪ ਬਚਾਈਏ, ਚਾਹੇ ਜੋ ਮਰਜ਼ੀ ਲਾਣਾ ਪੈ ਜਾਵੇ। ਸਰਕਾਰੀ ਹਸਪਤਾਲਾਂ 'ਚ ਬਹੁਤ ਸੁਧਾਰ ਹੋ ਰਿਹਾ, ਪਰ ਫਿਰ ਵੀ ਜਿੰਨੇ ਸਿਹਤ ਦੀ ਲੋੜ ਹੈ ਉਸ ਦੇ ਲਈ ਅਗਲੇ ਨੂੰ ਹੁੰਦਾ ਕਿ ਮੇਰੇ ਮੇਰੇ ਆਪਣੇ ਨੂੰ, ਮੇਰੇ ਮੇਰੇ ਸਕੇ ਨੂੰ ਬੈਸਟ ਤੋਂ ਬੈਸਟ ਜਿਹੜਾ ਇਲਾਜ ਮਿਲੇ। ਅੱਜ ਮਾਨ ਸਾਹਿਬ ਨੇ ਉਹ ਕੰਮ ਕਰਕੇ ਦਿਖਾਇਆ ਹੈ, ਸਾਡੀ ਸਰਕਾਰ ਨੇ। ਇਹ ਬਹੁਤ ਵੱਡੀ ਯੋਜਨਾ ਹੈ, ਬੜੇ ਚੈਲੰਜਸ ਵੀ ਆਉਣਗੇ ਤੇ ਅਸੀਂ ਇਸ ਨੂੰ ਜ਼ਮੀਨ ਤੇ ਉਤਾਰਨ ਦੇ ਲਈ ਜੀ ਜਾਨ ਨਾਲ ਲੱਗੇ ਹੋਏ ਹਾਂ। ਇਹ ਮਾਨ ਸਾਹਿਬ ਦਾ ਸੁਪਨਾ ਹੈ, ਅਰਵਿੰਦ ਕੇਜਰੀਵਾਲ ਜੀ ਦਾ ਸੁਪਨਾ ਤੇ ਸਾਡੇ ਸਾਰਿਆਂ ਦਾ ਸੁਪਨਾ ਹੈ। ਹਰ ਇੱਕ ਪੰਜਾਬੀ ਨੂੰ ਕੋਈ ਸ਼ਰਤ ਨਹੀਂ ਜੀ। ਸਭ ਤੋਂ ਵੱਡੀ ਗੱਲ ਹੈ, ਜਿਵੇਂ ਉਹ ਪੰਜ ਲੱਖ ਵਾਲਾ ਕਾਰਡ ਹੈ, ਅੱਡੀਆਂ ਘਿਸਾ ਦਿੰਦੇ ਨੇ ਕਿ ਜੀ ਫਲਾਨਾ ਤੁਸੀਂ ਵੀ ਇਹ ਹੋਣਾ ਚਾਹੀਦਾ, ਜੇ ਰਾਸ਼ਨ ਕਾਰਡ ਲਿਓ ਜੀ ਤੁਹਾਡਾ ਆ ਨਹੀਂ ਹੈਗਾ। ਜਿਵੇਂ ਸਾਡੇ ਇਲਾਕੇ ਦੇ ਵਿੱਚ ਜੇ ਕੋਈ ਬਾਹਰ ਗਿਆ ਹੋਇਆ, ਜੇ ਕੋਈ ਦੁਬਈ ਦਿਹਾੜੀ ਕਰਨ ਗਿਆ, ਨਹੀਂ ਤੁਸੀਂ ਐਨ ਆਰ ਆਈ ਹੋ, ਕਿਸੇ ਨੂੰ ਇਲਾਜ ਨਹੀਂ ਮਿਲਦਾ, ਅੱਡੀਆਂ ਘਿਸ ਜਾਂਦੀਆਂ। ਸਿਰਫ ਪੰਜਾਬੀ ਹੋਣੇ ਚਾਹੀਦੇ ਹੋ। ਤੁਹਾਡੇ ਪਰਿਵਾਰ ਨੂੰ ਕੋਈ ਜਾਤ ਪਾਤ ਦੀ ਸ਼ਰਤ ਨਹੀਂ। ਤੁਸੀਂ ਦੁਕਾਨਦਾਰ ਹੋ, ਤੁਸੀਂ ਕਾਮੇ ਹੋ, ਤੁਸੀਂ ਮਜ਼ਦੂਰ ਹੋ, ਤੁਸੀਂ ਜ਼ਮੀਂਦਾਰ ਹੋ, ਹਰ ਇੱਕ ਪਰਿਵਾਰ ਨੂੰ ਦਸ ਲੱਖ ਤੱਕ ਦਾ ਇਲਾਜ ਤੇ ਸਭ ਤੋਂ ਵੱਡੀ ਗੱਲ ਹੈ ਸਰਕਾਰੀ ਦੇ ਨਾਲ ਨਾਲ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ। ਇਹ ਬਹੁਤ ਵੱਡਾ ਇਹੀ ਸੁਪਨਾ ਲੈ ਕੇ, ਇਹੀ ਮਕਸਦ ਲੈ ਕੇ ਅਸੀਂ ਰਾਜਨੀਤੀ ਚ ਆਏ ਸੀ ਤੇ ਮੈਂ ਸਾਰੇ ਪੰਜਾਬੀਆਂ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਸਾਨੂੰ ਸਾਰਿਆਂ ਨੂੰ ਮਿਲ ਕੇ ਅਸੀਂ ਇਸ ਜਿਹੜੇ ਕੋਸ਼ਿਸ਼ ਕਰੀਏ ਕਿ ਇਸ ਸਕੀਮ ਨੂੰ ਜ਼ਮੀਨ ਤੇ ਲਾਗੂ ਕਰੀਏ। ਅਹ ਮੇਰੇ ਹਲਕੇ 'ਚ ਵੀ ਸ਼ੁਰੂ ਹੋ ਗਿਆ, ਮੈਂ ਆਪ ਇੱਕ ਇੱਕ ਪਿੰਡ ਆਉਂਗਾ, ਨੰਗਲ ਸ਼ਹਿਰ ਚ ਆਉਂਗਾ ਤੇ ਅਸੀਂ ਕਿਸੇ ਨੂੰ ਵੀ ਕਿਤੇ ਜਾਣ ਦੀ ਲੋੜ ਨਹੀਂ, ਤੁਹਾਡੇ ਘਰੇ ਆ ਕੇ ਤੁਹਾਨੂੰ ਅਪਾਇੰਟਮੈਂਟ ਦੇਵਾਂਗੇ। ਆਪਣੇ ਨੇੜਲੇ ਸੀਐਸਸੀ ਸੈਂਟਰ ਜਾ ਕੇ ਤੁਸੀਂ ਇਹ ਕਾਰਡ ਬਣਾਉਣਾ ਹੈ। ਇਹ ਹੈਲਥ ਕਾਰਡ ਦਸ ਲੱਖ ਤੱਕ ਦਾ ਇੱਕ ਗਾਰੰਟੀ ਹੈ ਮਾਨ ਸਾਹਿਬ ਦੀ, ਸਾਡੀ ਸਰਕਾਰ ਦੀ, ਆਮ ਆਦਮੀ ਪਾਰਟੀ ਦੀ, ਕਿ ਜਿਹੜੇ ਮਰਜ਼ੀ ਹਸਪਤਾਲ ਜਾਓਗੇ, ਨੱਬੇ ਪਰਸੈਂਟ ਪ੍ਰਾਈਵੇਟ ਹਸਪੀਟਲ ਕਵਰ ਹੈ, ਤੁਹਾਨੂੰ ਹਰ ਕਿਸਮ ਦਾ ਇਲਾਜ ਬਿਲਕੁਲ ਮੁਫਤ ਮਿਲੂਗਾ। ਇਹੀ ਆਮ ਆਦਮੀ ਪਾਰਟੀ ਦੀ ਪਹਿਚਾਣ ਸੀ। ਅੱਜ ਇਸੀ ਬਾਰੇ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਧੰਨਵਾਦ। ਜੈ ਹਿੰਦ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ। ਅੱਜ ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਲਈ ਬਹੁਤ ਹੀ ਵੱਡਾ ਦਿਨ ਹੈ। ਅਹ ਸਾਡੀ ਸਰਕਾਰ ਵੱਲੋਂ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅੱਜ ਹਰ ਇੱਕ ਪੰਜਾਬੀ ਨੂੰ ਦਸ ਲੱਖ ਦੀ ਸਿਹਤ ਗਰੰਟੀ ਜਿਹੜੀ ਹੈ ਉਹ ਦਿੱਤੀ ਗਈ ਹੈ। ਅਹ ਇਸ ਦਾ ਪ੍ਰੋਸੈਸ ਕਿਵੇਂ ਹੋਊਗਾ, ਉਸ ਦੇ ਲਈ ਜਿਵੇਂ ਸਾਡੇ ਜਿਹੜਾ ਪੰਜਾਬ ਯੂਥ ਡਿਵੈਲਪਮੈਂਟ ਬੋਰਡ ਹੈ, ਸਾਡੇ ਸਾਰੇ ਅਨੰਦਪੁਰ ਸਾਹਿਬ ਦੀ ਟੀਮ ਤੇ ਇੱਦਾਂ ਹੀ ਹਰ ਪਿੰਡ ਦੇ ਵਿੱਚ ਯੂਥ ਕਲੱਬ ਰਜਿਸਟਰਡ ਹੈ, ਸਰਕਾਰੀ ਹੈ, ਉਹਨਾਂ ਕੋਲ ਆਈਡੀ ਕਾਰਡ ਹੋਊਗਾ। ਤਾਂ ਯੂਥ ਡਿਵੈਲਪਮੈਂਟ ਬੋਰਡ ਦਾ ਸਾਡਾ ਜਿਹੜਾ ਮੈਂਬਰ ਹੈ ਉਸ ਯੂਥ ਕਲੱਬ ਦਾ, ਉਹ ਤੁਹਾਡੇ ਘਰ ਘਰ ਆਊਗਾ। ਕਿਸੇ ਨੂੰ ਵੀ ਕੋਈ ਲਾਈਨ 'ਚ ਲੱਗਣ ਦੀ ਲੋੜ ਨਹੀਂ, ਕਿਤੇ ਜਾ ਕੇ ਕਿਸੇ ਦਫ਼ਤਰ 'ਚ ਜਾਣ ਦੀ ਲੋੜ ਨਹੀਂ। ਸਾਡੀ ਟੀਮ ਆਊਗੀ, ਤੁਹਾਡੇ ਘਰ ਆਣਗੇ ਤੇ ਉਹ ਤੁਹਾਨੂੰ ਕੀ ਚਾਹੀਦਾ ਜੀ, ਜਿਹੜਾ ਘਰ ਦਾ ਮੁਖੀ ਹੈ ਉਸ ਦਾ ਆਧਾਰ ਕਾਰਡ ਤੇ ਵੋਟਰ ਕਾਰਡ ਜਿਵੇਂ ਉਹ ਤੁਸੀਂ ਰੱਖਣਾ। ਸਾਡੀ ਟੀਮ ਆ ਕੇ ਉਸ ਨੂੰ ਰਜਿਸਟਰ ਕਰਨਗੇ ਤੇ ਜਿਵੇਂ ਆਪਾਂ ਰਜਿਸਟਰ ਕਰਦੇ ਹਾਂ, ਉਹ ਤੁਹਾਨੂੰ ਇੱਕ ਅਪਾਇੰਟਮੈਂਟ ਦੇ ਦੇਣਗੇ। ਜਿਵੇਂ ਆਪ ਮਸ਼ੀਨ ਹੋਊਗੀ ਤੇ ਅਪਾਇੰਟਮੈਂਟ ਆ ਜਾਂਦੀ ਹੈ। ਇਸ ਅਪਾਇੰਟਮੈਂਟ ਦੇ ਰਾਹੀਂ ਤੁਸੀਂ ਆਪਣੇ ਨੇੜਲੇ ਜਿਹੜਾ ਸੀਐਸਸੀ ਸੈਂਟਰ ਹੁੰਦਾ ਉਸ ਦੇ ਉੱਤੇ ਵੀ ਡਿਟੇਲ ਆਈ ਹੋਊਗੀ। ਤੁਹਾਨੂੰ ਇਹ ਵੀ ਪਤਾ ਹੋਊਗਾ ਕਿ ਤੁਸੀਂ ਸਵੇਰੇ ਜਾਣਾ, ਦੁਪਹਿਰੇ ਜਾਣਾ ਜਾਂ ਸ਼ਾਮੀ ਜਾਣਾ। ਤੁਸੀਂ ਉੱਥੇ ਜਾ ਕੇ ਆਪਣੇ ਪਰਿਵਾਰ ਦੇ ਸਾਰੇ ਜੀ ਜਿੰਨੇ ਜਿਨ੍ਹਾਂ ਦੀ ਆਪਾਂ ਬੀਮਾ ਕਰਾਣਾ, ਉਹਨਾਂ ਦਾ ਜਾ ਕੇ ਆਧਾਰ ਕਾਰਡ ਤੇ ਵੋਟਰ ਕਾਰਡ ਪਲੱਸ ਉਹਨਾਂ ਦਾ ਜਿਹੜਾ ਹੈ ਉੱਥੇ ਫਿੰਗਰਪ੍ਰਿੰਟ ਹੋਣਗੇ। ਜਿਵੇਂ ਤੁਹਾਡੇ ਫਿੰਗਰਪ੍ਰਿੰਟ ਹੋ ਜਾਂਦੇ ਨੇ, ਤੁਹਾਡਾ ਜਿਹੜਾ ਇੰਸ਼ੋਰੈਂਸ ਹੈ ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਦਸ ਲੱਖ ਦਾ ਬੀਮਾ ਉਹ ਸ਼ੁਰੂ ਹੋ ਜਾਂਦਾ ਹੈ, ਉਹ ਐਕਟਿਵ ਹੋ ਜਾਂਦਾ ਹੈ। ਤੁਹਾਨੂੰ ਐਕਨੋਲਜਮੈਂਟ ਰਿਸਿਪਟ ਆ ਜਾਊਗੀ। ਜਿਹੜਾ ਕਾਰਡ ਹੈ ਉਹ ਪੰਦਰਾਂ ਦਿਨ ਦੇ ਵਿੱਚ ਬਣ ਕੇ ਤੁਹਾਡੇ ਘਰੇ ਆ ਜਾਊਗਾ। ਉਹ ਸਾਡੀ ਟੀਮ ਦੁਬਾਰਾ ਆ ਕੇ ਜਿਹੜਾ ਹੈ ਤੁਹਾਨੂੰ ਦਊਗੀ। ਇਸ ਸਾਰੇ ਪ੍ਰੋਸੈਸ ਦੇ ਵਿੱਚ ਕਿਤੇ ਵੀ ਤੁਸੀਂ ਇੱਕ ਰੁਪਿਆ ਵੀ ਕਿਸੇ ਨੂੰ ਨਹੀਂ ਦੇਣਾ। ਸਾਡੀ ਸਾਰੀ ਟੀਮ ਆ ਕੇ ਖੁਦ ਉਹ ਮਿਹਨਤ ਕਰਕੇ ਆਪ, ਜੇ ਅਗਰ ਕਿਸੇ ਦੀ ਕੋਈ ਕਮੀ ਹੈ, ਕੋਈ ਆਧਾਰ ਕਾਰਡ ਚੇਂਜ ਕਰਾਉਣਾ, ਉਹ ਵੀ ਸਾਡੀ ਟੀਮ ਜਿਹੜੀ ਹੈ ਉਹ ਚੇਂਜ ਕਰਨਗੇ। ਸਾਰਾ ਤੁਹਾਨੂੰ ਗਾਈਡ ਕੀਤਾ ਜਾਊਗਾ। ਤੁਸੀਂ ਸੀਐਸਸੀ ਸੈਂਟਰ ਵੀ, ਤਾਂ ਕਿ ਸੀਐਸਸੀ ਸੈਂਟਰਾਂ ਤੇ ਜਿਹੜਾ ਹੈ ਰਸ਼ ਨਾ ਪਵੇ, ਸੀਐਸਸੀ ਸੈਂਟਰਾਂ ਤੇ ਵੀ ਰਸ਼ ਨਾ ਪਵੇ, ਤੁਹਾਨੂੰ ਬਕਾਇਦਾ ਟਾਈਮ ਮਿਲਿਆ ਜਾਊਗਾ ਤੇ ਉੱਥੇ ਜਾ ਕੇ ਤੁਸੀਂ ਕਰਾਉਣਾ ਤੇ ਜਿਵੇਂ ਹੋ ਜਾਊਗਾ ਨਾਲ ਹੀ ਤੁਹਾਡੀ ਜਿਹੜੀ ਇਹ ਬੀਮਾ ਸਕੀਮ ਹੈ ਇਹ ਸ਼ੁਰੂ ਹੋ ਜਾਊਗੀ। ਕੱਲ ਤੋਂ ਅਸੀਂ ਹਰ ਪਿੰਡ ਚ ਆ ਰਹੇ ਹਾਂ। ਮੈਂ ਵੀ ਆਪਣੇ ਹਲਕੇ 'ਚ ਜਾਊਂਗਾ ਤੇ ਸਾਰੇ ਸਾਡੇ ਜਿਹੜੇ ਯੂਥ ਡਿਵੈਲਪਮੈਂਟ ਬੋਰਡ ਦੇ ਮੈਂਬਰ ਹੈ ਉਹ ਸਭ ਉਤਰਨਗੇ। ਆਮ ਆਦਮੀ ਪਾਰਟੀ ਦੇ ਸਾਰੇ ਕਾਰਜਕਰਤਾ ਉਹਨਾਂ ਦੀ ਮਦਦ ਕਰਨਗੇ ਤੇ ਇਹ ਤਾਂ ਨੇਕ ਕੰਮ ਹੈ, ਇਹ ਕੋਈ ਪਾਰਟੀਬਾਜ਼ੀ ਦਾ ਕੰਮ ਨਹੀਂ। ਹਰ ਇੱਕ ਪੰਜਾਬੀ ਨੂੰ ਇਹਦੇ ਸਾਥ ਦੇਣਾ ਚਾਹੀਦਾ। ਸਾਰੇ ਸਰਪੰਚ ਸਾਹਿਬਾਨਾਂ ਨੂੰ ਮੈਂ ਬੇਨਤੀ ਕਰਦਾ, ਸਾਰੇ ਲੰਬੜਦਾਰ ਸਾਹਿਬਾਨਾਂ ਨੂੰ, ਸਾਰੇ ਜਿਹੜੇ ਪਿੰਡ ਦੇ ਮੋਹਤਬਰ ਹੈ ਕਿ ਆਪਾਂ ਹੌਲੀ ਹੌਲੀ ਜਿਹੜਾ ਪਿੰਡ ਵਿੱਚ ਪਹਿਲਾਂ ਸਭ ਤੋਂ ਵੱਧ ਲੋੜਵੰਦ ਹੈ, ਜਿਸ ਦਾ ਹਜੇ ਇਲਾਜ ਚੱਲ ਰਿਹਾ, ਬਿਮਾਰ ਹੈ, ਪਹਿਲਾਂ ਉਹਨਾਂ ਦਾ ਬਣਾਉਣਾ ਸ਼ੁਰੂ ਕਰੀਏ ਤਾਂ ਕਿ ਜਿਹੜੀ ਰਾਹਤ ਹੈ ਉਹ ਫੌਰਨ ਉਹਨਾਂ ਨੂੰ ਰਾਹਤ ਮਿਲੇ ਤੇ ਹੌਲੀ ਹੌਲੀ ਸਾਰਾ ਪਿੰਡ, ਹਰ ਇੱਕ ਪੰਜਾਬੀ, ਹਰ ਇੱਕ ਪਰਿਵਾਰ ਜਿਹੜਾ ਉਹ ਕਵਰ ਕਰਾਂਗੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਇਹ ਜਾਣਕਾਰੀ ਸਭ ਨਾਲ ਸ਼ੇਅਰ ਕਰ ਦਿਓ।
ਸ਼ਮਸ਼ੇਰ ਸਿੰਘ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਸਾਰੇ ਪੰਜਾਬ ਦੇ ਵਿੱਚ ਸਾਰੇ ਲੋਕ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਸੀ, ਇਸ ਘੜੀ ਦਾ ਇੰਤਜ਼ਾਰ ਕਰ ਰਹੇ ਸੀ ਕਿ ਅੱਜ ਅ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਅਤੇ ਸਾਡੇ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਯੋਗ ਅਗਵਾਈ ਦੇ ਵਿੱਚ ਅੱਜ ਕੈਸ਼ਲੈਸ ਸਿਹਤ ਬੀਮਾ ਯੋਜਨਾ ਦਾ ਆਗਾਜ਼ ਕੀਤਾ ਗਿਆ ਔਰ ਬੜੇ ਵੱਡੇ ਪੱਧਰ ਦੇ ਉੱਤੇ ਸਾਡੀ ਯੂਥ ਵਿੰਗ ਦੀ ਟੀਮ ਜਿਹੜੀ ਹੈ, ਉਹ ਇਸ ਯੋਜਨਾ ਨੂੰ ਸਫਲ ਬਣਾਉਣ ਵਾਸਤੇ ਲਗਾਈ ਗਈ ਹੈ। ਹਰ ਇੱਕ ਪੰਜਾਬੀ ਪਰਿਵਾਰ ਦਾ ਉਹਨਾਂ ਦਾ ਸਿਹਤ ਬੀਮਾ ਅ, ਦਸ ਲੱਖ ਰੁਪਏ ਤੱਕ ਅ, ਕੀਤਾ ਜਾਏਗਾ ਔਰ ਉਹਨਾਂ ਦਾ ਇਲਾਜ ਜਿਹੜਾ ਦਸ ਲੱਖ ਰੁਪਏ ਤੱਕ ਹਰੇਕ ਪਰਿਵਾਰ ਦਾ ਮੁਫਤ ਹੋਏਗਾ। ਸੋ ਇਹ ਬਹੁਤ ਵੱਡੀ ਇੱਕ ਰਾਹਤ ਮਿਲ ਰਹੀ ਆ ਆਮ ਪਰਿਵਾਰਾਂ ਨੂੰ, ਜਿਹੜੇ ਲੋਕਾਂ ਦੀ ਮੰਗ ਸੀ ਔਰ ਲੋਕਾਂ ਦੀ ਇੱਛਾ ਸੀ, ਕਿਉਂਕਿ ਇਲਾਜ ਇੰਨੇ ਮਹਿੰਗੇ ਹੋ ਚੁੱਕੇ ਸਨ, ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਸੀ। ਸੋ ਇਸ ਅ, ਇਸ ਸਕੀਮ ਨੂੰ ਬਹੁਤ ਅ, ਲੋਕਾਂ ਦੇ ਵਿੱਚ ਉਚ- ਅ, ਉਤਸ਼ਾਹ, ਲੋਕ ਇਸ ਘੜੀ ਦਾ ਇੰਤਜ਼ਾਰ ਕਰ ਰਹੇ ਸਨ। ਅੱਜ ਉਹ ਇੰਤਜ਼ਾਰ ਦੀ ਘੜੀ ਖਤਮ ਹੋਈ ਹੈ ਔਰ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਦੁਆਰਾ ਇਸ ਅ, ਯੋਜਨਾ ਨੂੰ ਜਿਹੜਾ ਆਗਾਜ਼ ਕਰ ਦਿੱਤਾ ਗਿਆ ਔਰ ਸਾਡੇ ਅ, ਦੀਨਾਨਗਰ ਸ਼ਹਿਰ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਬਹੁਤ ਵੱਡੀ ਖੁਸ਼ੀ ਦੀ ਲਹਿਰ ਹੈ ਕਿ ਸਾਰੇ ਅ, ਇਹਨੂੰ ਇੱਕ ਤਿਉਹਾਰ ਦੀ ਤਰ੍ਹਾਂ ਅ, ਜਸ਼ਨ ਮਨਾ ਰਹੇ ਨੇ ਕਿ ਇੱਕ ਲੋਕਾਂ ਲਈ ਰਾਹਤ ਮਿਲੀ ਹੈ। ਔਰ ਇਹ ਕਿਉਂਕਿ ਇਹ ਲੋਕਾਂ ਦੀ ਸੋਚ ਤੋਂ ਪਰੇ ਸੀ ਔਰ ਜਿਹੜੀ ਪੰਜਾਬ ਸਰਕਾਰ ਨੇ ਪਹਿਲ ਕੀਤੀ ਹੈ, ਔਰ ਇਹ ਚਾਹੀਦਾ ਸੀ ਕਿ ਕੇਂਦਰ ਸਰਕਾਰ ਦਾ ਮੁੱਦਾ, ਪਰ ਪੰਜਾਬ ਸਰਕਾਰ ਨੇ ਪਹਿਲ ਕਰਕੇ ਇਸ ਨੂੰ ਇੱਕ ਉਦਾਹਰਨ ਪੇਸ਼ ਕੀਤਾ ਸਾਰੇ ਭਾਰਤ ਵਰਸ਼ ਦੇ ਵਿੱਚ ਕਿ ਲੋਕਾਂ ਦੀ ਸਿਹਤ ਬਹੁਤ ਜ਼ਰੂਰੀ ਹੈ। ਬਿਲਕੁਲ ਜੀ, ਇਹ ਸਾਰੇ ਲੋਕਾਂ ਵਾਸਤੇ ਇਹ ਸਕੀਮ ਹੈ। ਹਰੇਕ ਪਰਿਵਾਰ ਇਸ ਦਾ ਫਾਇਦਾ ਉਠਾ ਸਕਦਾ, ਗਰੀਬ ਹੈ, ਅਮੀਰ ਹੈ, ਮਿਡਲ ਕਲਾਸ ਦਾ ਹੈ, ਹਰੇਕ ਪਰਿਵਾਰ ਇਸ ਦਾ ਫਾਇਦਾ ਉਠਾ- ਉਠਾ ਸਕਦਾ ਹੈ। ਔਰ ਸਾਡੀ ਸ- ਉਚੇਚੇ ਤੌਰ ਤੇ ਸਾਡੇ ਹਰ ਥਾਂ ਤੇ ਇੱਕ ਯੂਥ ਦੀ ਟੀਮ ਬੈਠੀ ਹੈ, ਸਾਡਾ ਸਰਪੰਚ ਬੈਠਾ, ਸਾਡਾ ਵਲੰਟੀਅਰ ਬੈਠਾ, ਸਾਡਾ ਬਲਾਕ ਪ੍ਰਧਾਨ ਬੈਠਾ, ਉਹ ਸਾਰੇ ਰਲ ਕੇ ਇਸ ਟੀਮ ਨੂੰ ਇਸ ਟੀਮ ਦੀ ਤਰ੍ਹਾਂ ਕੰਮ ਕਰਨਗੇ ਔਰ ਉਹ ਹਰ ਇੱਕ ਦਾ ਕਾਰਡ ਬਣਾਉਣਗੇ। ਸਾਡੇ ਅਸੀਂ ਇੱਕ ਇੱਕ ਮਸ਼ੀਨ ਜਿਹੜੀ ਆ ਅਹ, ਆਪਣੇ ਸਾਡੇ ਵਲੰਟੀਅਰਸ ਨੂੰ, ਯੂਥ ਪ੍ਰਧਾਨਾਂ ਨੂੰ ਦੇ ਦਿੱਤੀ ਹੈ ਔਰ ਉਹਨਾਂ ਉਸ ਅ, ਮਸ਼ੀਨ ਦੇ ਉੱਤੇ ਬਕਾਇਦਾ ਰਜਿਸਟ੍ਰੇਸ਼ਨ ਹੋਏਗੀ ਔਰ ਰਜਿਸਟ੍ਰੇਸ਼ਨ ਤੋਂ ਬਾਅਦ ਵਿੱਚ ਕੈਫੇ ਤੋਂ ਜਾਂ ਕਿਸੇ ਆਫਿਸ ਦੇ ਵਿੱਚੋਂ, ਸਾਂਝ ਕੇਂਦਰ ਦੇ ਵਿੱਚੋਂ ਜਿਹੜਾ ਕਾਰਡ ਆ ਕਢਾਇਆ ਜਾ ਸਕਦਾ। ਸਰਕਾਰ ਇਹ ਚਾਹੁੰਦੀ ਹੈ ਲੋਕ ਅ, ਬਿਲਕੁਲ ਸ਼ਾਂਤੀ ਨਾਲ ਰਹਿਣ, ਬਿਨਾਂ ਕਿਸੇ ਡਰ ਭੈ ਦੇ ਅ, ਆਪਣਾ ਜ਼ਿੰਦਗੀ ਬਤੀਤ ਕਰਨ। ਜੋ ਪਹਿਲੇ ਪਹਿਲੀਆਂ ਸਰਕਾਰਾਂ ਦੌਰਾਨ ਜੋ ਮਾਹੌਲ ਬਣਿਆ ਸੀ, ਕਿਉਂਕਿ ਇਹ ਗੈਂਗਸਟਰਵਾਦ, ਇਹ ਜਿਹੜੇ ਜੋ ਵੀ ਇਹ ਪੈਦਾ ਕੀਤਾ ਸੀ, ਇਹ ਪਹਿਲੀਆਂ ਸਰਕਾਰਾਂ ਦੇ ਵੇਲੇ ਪੈਦਾ ਹੋਇਆ ਔਰ ਸਰਕਾਰ ਨੇ ਨਕੇਲ ਕੱਸੀ ਹੈ। ਤੁਸੀਂ ਦੇਖਿਆ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੇ ਬਿਲਕੁਲ ਨਾਲ ਰਲਦੇ ਮਿਲਦੇ ਅ, ਦੋਨੇ ਪੱਖ ਨੇ ਔਰ ਯੁੱਧ ਨਸ਼ਿਆਂ ਦੇ ਵਿਰੁੱਧ ਅ, ਦੂਜੇ ਪੜਾਅ ਦੇ ਵਿੱਚ ਹੁਣ ਹਰ ਮਹੱਲੇ ਮਹੱਲੇ ਦੇ ਵਿੱਚ, ਹਰ ਪਿੰਡ ਪਿੰਡ ਦੇ ਵਿੱਚ ਅ, ਜਿਹੜਾ ਉਹਨਾਂ ਲੋਕਾਂ ਨੂੰ ਜਾਗਰਤ ਕੀਤਾ ਜਾ ਰਿਹਾ, ਤਾਂ ਜੋ ਜੇ ਕੋਈ ਅਜੇ ਵੀ ਨਸ਼ਾ ਵੇਚਣ ਵਾਲਾ ਰਹਿੰਦਾ, ਸਰਕਾਰ ਦੇ ਧਿਆਨ ਚ ਲਿਆਂਦਾ ਜਾਵੇ, ਉਹਨੂੰ ਪੂਰੀ ਤਰ੍ਹਾਂ ਕੰਪਲੀਟ ਖਤਮ ਕੀਤਾ।